ਰੋਕਿਆ ਸੀ ਕੱਲ, ਅਸੀਂ ਕਿਹਾ ਵੀ ਦੇਖ ਲਓ ਮਿੱਤਰੋ, ਜੇ ਰੋਕੋਗੇ ਤਾਂ ਟਕਰਾਅ ਹੋਊਗਾ। ਉਹੀ ਗੱਲ ਹੋਊਗੀ ਜਿਹੜੀ ਤੁਸੀਂ ਫਿਰੋਜ਼ਪੁਰ ਦੇ ਵਿੱਚ ਕਹਿੰਦੇ ਸੀ ਵੀ ਮੋਦੀ ਦੇ ਆਉਣ ਤੇ ਐਂ ਹੋ ਗਿਆ, ਐਂ ਹੋ ਗਿਆ।
ਰਵਨੀਤ ਬਿੱਟੂ ਨੇ ਤਾਂ ਇਸ ਤੱਕ ਵੀ ਕਹਿ ਦਿੱਤਾ ਕਿ ਫਿਰ ਨਾ ਕਿ ਉਹ ਐਨਐਸਏ ਲਾਤਾ, ਡਿਬਰੂਗੜ੍ਹ ਭੇਜਤਾ, ਫਿਰ ਨਾ ਕਿ ਵੀ ਤੁਹਾਡੇ ਛਿੱਤਰ ਪਰੇਡ ਹੋਈ।
ਰਵਨੀਤ ਬਿੱਟੂ ਨੇ ਇੰਨਾ ਹੀ ਨਹੀਂ ਕਿਹਾ, ਇੱਥੋਂ ਤੱਕ ਵੀ ਕਹਿਤਾ, ਉਹ ਕਹਿੰਦੇ ਪਤਾ ਨਹੀਂ ਕੀ ਭੁੱਕੀ ਫੀਮ ਖਾ ਕੇ ਜਿਹੜੇ ਹੈਗੇ ਆ ਇਹ ਤੁਰ ਪੈਂਦੇ ਨੇ, ਦੋ ਟੋਟੂ ਨੇ।
ਜਿਹੜਾ ਖੰਘਿਆ ਉਹ ਟੰਗਿਆ। ਜਿਹੜਾ ਹੰਸਰਾਜ ਹੰਸ ਕਹਿ ਰਿਹਾ ਵੀ ਦੋ ਤੋਂ ਬਾਅਦ ਇਹਨਾਂ ਨੇ ਲਿਸਟਾਂ ਬਣਾ ਲਓ ਤੇ ਮੈਂ ਦੇਖੂੰ ਫਿਰ ਇਹਨਾਂ ਨੂੰ ਵੀ ਕਿਹੜਾ ਖੰਘਦਾ। ਇਹ ਇਹਨਾਂ ਦਾ ਕਿਰਦਾਰ ਦਾ ਸਾਨੂੰ ਪਹਿਲਾਂ ਪਤਾ ਹੈ, ਇਹ ਕਰਦੇ ਰਹੇ ਨੇ।
ਜਿੱਥੇ ਹੁੰਦਾ ਧਰਨਾ ਲਾ ਕੇ ਬਹਿ ਜਾਂਦੇ ਆ। ਵਾਕਈ ਕਿਸਾਨ ਯੂਨੀਅਨ ਨੇ ਬੇੜਾ ਵਹਾਇਆ ਪੰਜਾਬ ਦਾ।
ਕਿਹੜੀ ਪਾਰਟੀ, ਕਿਹੜੀ ਸਰਕਾਰ ਸਾਥ ਦੇ ਰਹੀ ਹੈ ਤੁਹਾਡਾ?
ਕਿਹਨੂੰ ਫਤਿਹ ਕਰਕੇ ਆ ਰਹੇ ਨੇ ਮੋਦੀ ਸਾਹਿਬ, ਸਮਝ ਨਹੀਂ ਆਉਂਦੀ। ਤੁਸੀਂ ਲੋਕਾਂ ਦੇ ਮਤਹਿਤ ਬਣ ਕੇ ਲੋਕਾਂ ਦੀ ਸੇਵਾ ਕਰਨ ਦੀ ਖਾਤਰ ਆ ਰਹੇ ਹੋ, ਕਿਹਨੂੰ ਫਤਿਹ? ਕੋਈ ਜੰਗ ਲੜੇ ਹੋ, ਜੰਗ ਜਿੱਤ ਕੇ ਫਤਿਹ ਕਰ ਰਹੇ ਹੋ? ਮੋਦੀ ਸਾਹਿਬ ਥੋੜ੍ਹਾ ਜਿਹਾ ਆਪਣੇ ਪੀੜ੍ਹੀ ਥੱਲੇ ਸੋਟਾ ਮਾਰਨ ਵੀ ਦਸਾਂ ਸਾਲਾਂ ਦੇ ਵਿੱਚ ਕਿਹਨੂੰ ਕਿਹਨੂੰ ਤਬਾਹ ਕਰਤਾ ਤੁਸੀਂ ਨੇ ਤੇ ਕਿਹੜੇ ਮੋਰਚੇ ਤੁਸੀਂ ਫਤਿਹ ਕਰ ਲਏ।
ਜੇ ਮੋਦੀ ਸਾਹਿਬ ਨੂੰ ਰਾਤ ਰਹਿਣਾ ਪੈ ਗਿਆ ਫਿਰ
ਫਿਰ ਅਸੀਂ ਦੇਖ ਲਾਂਗੇ, ਅਸੀਂ ਵੀ ਸੋਚ ਲਾਂਗੇ, ਰਹਿ ਪਾਂਗੇ।
ਰਾਤ ਵੀ ਰਹਿ ਪਾਂਗੇ,
ਇਹ ਰਾਤ ਨੂੰ ਰੈਲੀ ਕਰੂਗਾ, ਐ ਨੀ ਵੀ ਉਹ ਘਰਾੜੇ ਮਾਰਦਾ ਅਸੀਂ ਤੇ ਉਹ ਰੈਲੀ ਕਰੀ ਜਾਵਾਂਗੇ। ਜੇ ਉਹ ਸੌਂਗਾ ਫਿਰ ਅਸੀਂ ਵੀ ਸੌਵਾਂਗੇ।
ਪਟਿਆਲਾ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫਤਿਹ ਰੈਲੀ ਹੈ ਤੇ ਫਤਿਹ ਰੈਲੀ ਦਾ ਵਿਰੋਧ ਕਰਨ ਲਈ ਕਿਸਾਨ ਜਥੇਬੰਦੀਆਂ ਹੀ ਪੁੱਜੀਆਂ, ਜਿਨ੍ਹਾਂ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਡੇ ਪੱਧਰ ਦੇ ਉੱਤੇ ਪਟਿਆਲਾ ਸ਼ਹਿਰ ਦੇ ਵਿੱਚ ਹੀ ਆਪਣੀ ਇੱਕ ਰੈਲੀ ਕਰ ਰਹੀ ਹੈ, ਜਿਹਦੇ ਤੋਂ ਕੇਂਦਰ ਦੀ ਸਰਕਾਰ ਨੂੰ, ਮੋਦੀ ਸਰਕਾਰ ਨੂੰ ਜਾਂ ਕਹਿ ਲਈਏ ਕਿ ਨਰਿੰਦਰ ਮੋਦੀ ਦੀ ਇਸ ਫਤਿਹ ਰੈਲੀ ਨੂੰ ਇੱਕ ਲਲਕਾਰ ਵੀ ਦਿੱਤੀ ਜਾਣੀ ਹੈ ਕਿ ਜਿਹੜੇ ਲਲਕਾਰ ਦਿੱਤੀ ਜਾਣੀ ਤੇ ਨਾਲ ਹੀ ਜਿਹੜਾ ਕਿਸਾਨਾਂ ਤੇ ਹੋਇਆ ਜ਼ਬਰ ਜ਼ੁਲਮ ਹੈ ਉਹਦੇ ਬਾਰੇ ਗੱਲ ਕੀਤੀ ਜਾਣੀ ਹੈ। ਸਾਡੇ ਨਾਲ ਜੋਗਿੰਦਰ ਸਿੰਘ ਉਗਰਾਹਾਂ ਨੇ, ਗੱਲਬਾਤ ਕਰਦੇ ਹਾਂ। ਪ੍ਰਧਾਨ ਜੀ, ਉਹ ਫਤਿਹ ਰੈਲੀ ਕਰ ਰਹੇ ਆ, ਤੁਸੀਂ ਕਿਹੜੀ ਰੈਲੀ ਕਰ ਰਹੇ ਹੋ?
ਅਸੀਂ ਲੋਕ ਸੰਗਰਾਮ ਰੈਲੀ। ਉਹ ਫਤਿਹ ਰੈਲੀ ਤਾਂ ਆਪਣੀ ਜਿੱਤ ਤੋਂ ਬਾਅਦ ਹੁੰਦੀ ਹੈ ਨਾ ਫਤਿਹ ਰੈਲੀ, ਵੀ ਅਸੀਂ ਜਿੱਤ ਗਏ ਉਦੋਂ ਬਾਅਦ ਫਤਿਹ ਰੈਲੀ ਦਾ ਅਰਥ ਬਣਦਾ। ਅਜੇ ਵੋਟਾਂ ਨਹੀਂ ਪਈਆਂ, ਅਜੇ ਰਿਜ਼ਲਟ ਨਹੀਂ ਆਏ, ਲੈਣ ਨਹੀਂ ਦੇਣ ਨਹੀਂ, ਪਹਿਲਾਂ ਹੀ ਫਤਿਹ ਹੈ। ਕਿਹਨੂੰ ਫਤਿਹ ਕਰਕੇ ਆ ਰਹੇ ਨੇ ਮੋਦੀ ਸਾਹਿਬ, ਸਮਝ ਨਹੀਂ ਆਉਂਦੀ ਸਾਨੂੰ। ਤਾਂ ਪਹਿਲੀ ਗੱਲ ਤਾਂ ਰੈਲੀ ਤੇ ਇਤਰਾਜ਼ ਹੈ, ਉਹਦਾ ਨਾਂ ਤੇ ਵੀ ਫਤਿਹ ਰੈਲੀ। ਫਤਿਹ ਕਿਹਨੂੰ ਫਤਿਹ ਕਰ ਰਹੇ ਹੋ? ਜਿਹੜੇ ਦੇਸ਼ ਦੀ ਜਮਹੂਰੀਅਤ ਤੇ ਤੁਸੀਂ ਕਹਿੰਦੇ ਹੋ ਵੀ ਸੇਵਾ, ਰਾਜ ਨਹੀਂ ਸੇਵਾ, ਤੁਸੀਂ ਕਹਿੰਦੇ ਹੋ ਵੀ ਸਾਨੂੰ ਸੇਵਾ ਕਰਨ ਦਾ ਮੌਕਾ ਦਿਓ। ਤੁਸੀਂ ਲੋਕਾਂ ਦੇ ਮਤਹਿਤ ਬਣ ਕੇ ਲੋਕਾਂ ਦੀ ਸੇਵਾ ਕਰਨ ਦੀ ਖਾਤਰ ਆ ਰਹੇ ਹੋ, ਕਿਹਨੂੰ ਫਤਿਹ? ਕੋਈ ਜੰਗ ਲੜੇ ਹੋ, ਜੰਗ ਜਿੱਤ ਕੇ ਫਤਿਹ ਕਰ ਰਹੇ ਹੋ? ਕਿਸ ਕਿਸਮ ਦੀ ਫਤਿਹ, ਕਿਹਦੇ ਫਤਿਹ ਕਰ ਰਹੇ ਹੋ? ਇੱਕ ਤਾਂ ਸਾਨੂੰ ਇਸ ਸ਼ਬਦ ਤੇ ਇਤਰਾਜ਼ ਹੈ। ਦੂਜੀ ਗੱਲ ਵੀ ਮੋਦੀ ਸਾਹਿਬ ਥੋੜ੍ਹਾ ਜਿਹਾ ਆਪਣੇ ਪੀੜ੍ਹੀ ਥੱਲੇ ਸੋਟਾ ਮਾਰਨ ਵੀ ਦਸਾਂ ਸਾਲਾਂ ਦੇ ਵਿੱਚ ਕਿਹਨੂੰ ਕਿਹਨੂੰ ਤਬਾਹ ਕਰਤਾ ਤੁਸੀਂ ਨੇ ਤੇ ਕਿਹੜੇ ਮੋਰਚੇ ਤੁਸੀਂ ਫਤਿਹ ਕਰ ਲਏ। ਜਿੰਨਾ ਪਬਲਿਕ ਸੈਕਟਰ ਆ ਸਾਰੇ ਦਾ ਸਾਰਾ ਵੇਚਤਾ, ਉਹਨਾਂ ਦੇ ਹਵਾਲੇ ਕਰਤਾ। ਬਿਜਲੀ ਬੋਰਡ ਕੀ, ਵਿੱਦਿਆ ਕੀ, ਸਿਹਤ ਸਹੂਲਤਾਂ ਕੀ, ਏਅਰਪੋਰਟ ਕੀ, ਬੰਦਰਗਾਹਾਂ ਕੀ, ਕੋਲੇ ਦੇ ਖਾਣਾ ਕੀ, ਰੇਲਾਂ ਕੀ, ਛੱਡਿਆ ਕੀ ਹੈ? ਤੁਸੀਂ ਸਾਰਾ ਕੁਝ ਕਹਿ ਦੇ ਕੇ ਉਹਨਾਂ ਨੂੰ ਅਜੇ ਤੁਸੀਂ ਲੋਕਾਂ ਨੂੰ ਕਹਿ ਰਹੇ ਹੋ ਤੁਸੀਂ ਟ੍ਰੇਲਰ ਦੇਖਿਆ।
ਇਹਦਾ ਮਤਲਬ ਜੋ ਰਹਿੰਦਾ ਉਹ 'ਚੋਂ ਤਾਂ ਮੈਂ ਸਿਰ 'ਚੋਂ ਪੂਣੀ ਕੱਤੀ ਅਜੇ ਥੋੜ੍ਹੇ ਦਿੱਤਾ, ਮੈਂ ਤਾਂ ਬਾਕੀ ਸਾਰਾ ਕੁਝ ਮਾਲ ਵੇਚਣਾ। ਵੀ ਜੇ ਤੁਸੀਂ ਇਹ ਵੇਚਣ ਦੀ ਖਾਤਰ ਇਹ ਮਨ ਬਣਾ ਕੇ ਆਏ ਹੋ ਵੀ ਮੈਂ ਤਾਂ ਸਾਰੇ ਦਾ ਸਾਰਾ ਸਮਾਨ ਇਹ ਕਾਰਪੋਰੇਟ ਸੈਕਟਰ ਜਿਹੜੀਆਂ ਸੇਵਾਵਾਂ ਨੇ ਸਾਰੀਆਂ ਕਾਰਪੋਰੇਟ ਦੇ ਹਵਾਲੇ ਕਰਨੀਆਂ ਨੇ, ਅੱਧਾ ਤਾਂ ਫਤਿਹ ਕਰੀ ਬੈਠੇ ਹੋ ਤੁਸੀਂ, ਦੂਜੇ ਦੀ ਫਤਿਹ ਕਰਨ ਵਾਸਤੇ ਆਏ ਹੋ ਵੀ ਜਿਹੜਾ ਕੁਛ ਇਹਨਾਂ ਦੇ ਕੋਲੇ ਆ ਉਹ ਸਾਰਾ ਕੁਛ ਲੁੱਟ ਕੇ ਕਾਰਪੋਰੇਟ ਦੀ ਜੇਬ 'ਚ ਪਾਉਣਾ, ਉਹਦੀ ਫਤਿਹ ਕਰਨ ਦੀ ਖਾਤਰ ਆਏ ਹੋ। ਇਹਦਾ ਅਸੀਂ ਵਿਰੋਧ ਕਰਨ ਆਏ ਹਾਂ। ਅਸੀਂ ਅੱਜ ਮੋਦੀ ਸਾਹਿਬ ਨੂੰ ਦੱਸਣ ਆਏ ਹਾਂ, ਅੱਜ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਕਿਸੇ ਨਾ ਕਿਸੇ ਰੂਪ 'ਚ ਐਕਟਿਵ ਨੇ, ਕੋਈ ਪਟਿਆਲੇ ਦੇ ਬਾਹਰ ਨੇ, ਕੋਈ ਪਟਿਆਲੇ ਦੇ ਅੰਦਰ ਨੇ, ਆਪਣਾ ਰੋਸ ਪ੍ਰਦਰਸ਼ਨ ਕਰਨ ਦੀ ਖਾਤਰ ਮੋਦੀ ਦੀ ਚੋਣ ਰੈਲੀ 'ਚ ਉਹ ਲੋਕਾਂ ਤੋਂ ਵੋਟਾਂ ਮੰਗਣ ਆਇਆ। ਅਸੀਂ ਲੋਕਾਂ ਨੂੰ ਦੱਸਣਾ ਹੈ ਵੀ ਇਹ ਦਸ ਸਾਲਾਂ ਦੇ ਵਿੱਚ ਇਹਨੇ ਆਹ ਕੀਤਾ ਤੇ ਅੱਗੇ ਤੁਸੀਂ ਤੁਸੀਂ ਸਮਝੋ ਵੀ ਅਗਲਾ ਫੈਸਲਾ ਤੁਸੀਂ ਕੀ ਕਰਨਾ।
ਫਤਿਹ ਰੈਲੀ ਦੇ ਉੱਪਰ ਫਿਰ ਲੋਕ ਸੰਗਰਾਮ ਰੈਲੀ ਜਿਹੜੀ ਆ, ਜਿਹਨੂੰ ਤੁਸੀਂ ਨਾਮ ਦਿੱਤਾ, ਤੁਹਾਨੂੰ ਕੀ ਲੱਗਦਾ ਵੀ ਕੀ ਅਸਰ ਛੱਡੂਗੀ ਬੀਜੇਪੀ ਦੀ ਫਤਿਹ ਰੈਲੀ ਤੇ?
ਅਸੀਂ ਇਹ ਸਮਝਦੇ ਹਾਂ ਵੀ ਤੁਸੀਂ ਅੱਜ ਜਿੱਤੋ ਜਾਂ ਹਾਰੇ, ਕੋਈ ਜਿਹਨੂੰ ਮਰਜ਼ੀ ਵੋਟਾਂ ਪਾਓ, ਇਹ ਤੁਹਾਡਾ ਕੰਮ। ਤੁਸੀਂ ਜਿਹੜੀ ਇਹ ਆਸ ਲਈ ਬੈਠੇ ਹੋ ਵੀ ਇਸ ਹਕੂਮਤ ਨੂੰ ਬਦਲ ਕੇ ਕੋਈ ਦੂਜੀ ਆਉਣ ਵਾਲੀ ਹਕੂਮਤ ਸਾਡਾ ਫਾਇਦਾ ਕਰ ਦੂਗੀ, ਇਸ ਭੁਲੇਖੇ ਚੋਂ ਕੱਢਣ ਦੀ ਖਾਤਰ ਅਸੀਂ ਕਹਿ ਰਹੇ ਹਾਂ ਵੀ ਸੰਘਰਸ਼ ਤੇ ਸੰਗਰਾਮ ਹੀ ਤੁਹਾਡਾ ਅਸਲੀ ਮਸਲੇ ਦਾ ਹੱਲ ਹੈ। ਤੁਸੀਂ ਉਹ ਇਹ ਸੰਘਰਸ਼ਾਂ ਨੂੰ ਨਾ ਛੱਡੋ, ਆਪਦੀ ਜਮਾਤ ਨੂੰ ਕਮਜ਼ੋਰ ਨਾ ਕਰ ਲਿਓ। ਵੋਟਾਂ ਨੇ ਜਿਹੜੀਆਂ ਉਹ ਤੁਹਾਨੂੰ ਆ ਕੇ ਪਾੜਦੀਆਂ ਨੇ। ਇਹਦੇ 'ਚ ਧਰਮ ਦੀ ਰਾਜਨੀਤੀ ਚੱਲਦੀ ਹੈ, ਇਹ 'ਚ ਧਾਰਮਿਕ ਰਾਜਨੀਤੀ ਚੱਲਦੀ ਹੈ, ਇਹ ਜਾਤਾਂ ਦੇ ਨਾਂ 'ਤੇ, ਇਲਾਕਿਆਂ ਦੇ ਨਾਂ 'ਤੇ ਤੁਹਾਨੂੰ ਆਪਸ ਵਿੱਚ ਭਿੜਾਉਂਦੇ ਨੇ। ਇਸ ਭੇੜ ਤੋਂ ਬਚ ਕੇ ਤੁਸੀਂ ਆਪਦੇ ਸੰਘਰਸ਼ ਵਾਸਤੇ ਆਪਦੀ ਤਾਕਤ ਮਜ਼ਬੂਤ ਰੱਖੋ, ਉਹਦੀ ਖਾਤਰ ਤਿਆਰ ਰਹੋ। ਇਹ ਰੈਲੀ ਦਾ ਇਹ ਮਨੋਰਥ ਹੈ।
ਜਦੋਂ ਕਿਸਾਨ ਪਿੰਡਾਂ ਦੇ ਵਿੱਚ ਘੇਰਦੇ ਆ, ਜਦੋਂ ਤੁਸੀਂ ਪ੍ਰੋਗਰਾਮ ਦਿੱਤਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਲੀ ਵੱਲੋਂ, ਤੁਸੀਂ ਉੱਥੇ ਗਏ ਸੀ, ਜਦੋਂ ਘੇਰਦੇ ਆ ਤਾਂ ਉਸ ਤੋਂ ਬਾਅਦ ਜਿਹੜੇ ਲੀਡਰ ਹੈ, ਚਾਹੇ ਉਹ ਹੰਸਰਾਜ ਹੰਸ ਹੋਣ, ਚਾਹੇ ਉਹ ਰਵਨੀਤ ਬਿੱਟੂ ਹੋਣ, ਰਵਨੀਤ ਬਿੱਟੂ ਨੂੰ ਤਾਂ ਇਸ ਤੱਕ ਵੀ ਕਹਿ ਦਿੱਤਾ ਕਿ ਫਿਰ ਨਾ ਕਿ ਉਹ ਐਨ ਐਸ ਏ ਲਾਤਾ, ਡਿਬਰੂਗੜ੍ਹ ਭੇਜਤਾ, ਫਿਰ ਨਾ ਕਿਹਾ ਵੀ ਤੁਹਾਡੇ ਛਿੱਤਰ ਪਰੇਡ ਹੋਈ, ਇੱਥੋਂ ਤੱਕ ਵੀ ਉਹ ਸ਼ਬਦ ਵਰਤ ਗਏ ਆ। ਮਤਲਬ ਇਹਨਾਂ ਦੇ ਬਿਆਨਾਂ ਨੂੰ ਕਿਵੇਂ ਦੇਖਦੇ ਆ? ਕੀ ਐਨ ਐਸ ਏ ਲੱਗਣ ਦੀ ਤਿਆਰੀ ਹੈ ਜਾਂ ਇਹ ਮਹਿਜ ਬਿਆਨ ਹੀ ਹੈ?
ਅੱਜ ਤਾਂ ਇਹ ਜੇ ਸੱਤਾ 'ਚ ਨਹੀਂ ਨਾ ਆਏ, ਜਦੋਂ ਇਹ ਸੱਤਾ ਸੀਗੇ ਲਖੀਮਪੁਰ ਖੀਰੀ ਨੇ, ਅਜੈ ਮਿਸ਼ਰਾ ਨੇ ਮਤਲਬ ਛੱਬੀ ਸਤੰਬਰ ਨੂੰ ਬਿਆਨ ਦਿੱਤਾ, ਛੱਬੀ ਸਤੰਬਰ ਨੂੰ ਬਿਆਨ ਦਿੱਤਾ ਕਿ ਮੈਂ ਇਕੱਲਾ ਐਮਪੀ ਨਹੀਂ ਹਾਂ, ਮੈਂ ਹੋਰ ਵੀ ਕੁਛ ਹਾਂ, ਮੈਨੂੰ ਲੋਕ ਸਾਰੇ ਜਾਣਦੇ ਨੇ।
ਹੂੰ ਹੂੰ
ਉਹ ਤੇ ਛੱਬੀ ਤਰੀਕ ਨੂੰ ਉਹ ਬਿਆਨ ਦਿੰਦਾ ਤੇ ਤਿੰਨ ਅਕਤੂਬਰ ਨੂੰ ਉਹਨੇ ਬੰਦੇ, ਉਹਦੇ ਮੁੰਡੇ ਨੇ ਬੰਦੇ ਦੜ ਕੇ ਕਤਲ ਕਰਤੇ। ਇਹ ਕੋਈ ਨਵੀਂ ਗੱਲ ਨਹੀਂ ਇਹਨਾਂ ਵਾਸਤੇ ਵੀ ਇਹ ਸਾਨੂੰ ਦੱਸਣ ਵੀ ਅਸੀਂ ਜਦੋਂ ਸੱਤਾ 'ਚ ਆ ਗਏ ਅਸੀਂ ਤੁਹਾਨੂੰ ਬੰਦੇ ਬਣਾ ਦਾਂਗੇ, ਅਸੀਂ ਤੁਹਾਨੂੰ ਡਿਬਰੂਗੜ੍ਹ ਭੇਜ ਦਾਂਗੇ। ਜਾਂ ਇੱਕ ਕਹਿੰਦਾ ਸੀਗਾ ਇਹਨਾਂ ਦਾ ਫਤਿਹਗੜ੍ਹ ਸਾਹਿਬ ਤੋਂ ਇੱਕ ਉਮੀਦਵਾਰ ਹੈ ਜਿਹੜਾ ਖੰਘਿਆ ਉਹ ਟੰਗਿਆ, ਵੀ ਉਹ ਟੰਗਾਂਗੇ।
ਹਾਂਜੀ, ਗਿਜਾਂ ਵਾਲ ਜੀ।
ਜਿਹੜਾ ਹੰਸਰਾਜ ਹੰਸ ਕਹਿ ਰਿਹਾ ਵੀ ਦੋ ਤੋਂ ਬਾਅਦ ਇਹਨਾਂ ਨੇ ਲਿਸਟਾਂ ਬਣਾ ਲਓ ਤੇ ਮੈਂ ਦੇਖੂੰ ਫਿਰ ਇਹਨਾਂ ਨੂੰ ਵੀ ਕਿਹੜਾ ਖੰਘਦਾ। ਇਹ ਤਾਂ ਇਹਨਾਂ ਦਾ ਕਿਰਦਾਰ ਦਾ ਸਾਨੂੰ ਪਹਿਲਾਂ ਪਤਾ, ਇਹ ਕਰਦੇ ਰਹੇ ਨੇ ਵੀ ਇਹ ਹੁਣ ਅਜੇ ਵੋਟਾਂ ਇਹਨਾਂ ਨੂੰ ਪਈਆਂ ਨਹੀਂ, ਜਦੋਂ ਵੋਟਾਂ ਤੋਂ ਪਹਿਲਾਂ ਇਹ ਲੋਕਾਂ ਨੂੰ ਆਪਦੀ ਤਾਕਤ ਦਾ ਇਜ਼ਹਾਰ ਕਰਨ ਵੀ ਅਸੀਂ ਆਹ ਕਰਾਂਗੇ, ਤਾਂ ਫਿਰ ਹੋਰ ਇਹਨਾਂ ਤੋਂ ਕੀ ਭਾਲ, ਹੋਰ ਕੀ ਆਸ ਰੱਖਦੇ ਹੋ ਤੁਸੀਂ? ਤੁਹਾਡੀਆਂ ਜੇਬਾਂ 'ਚੋਂ ਕੱਢ ਕੇ ਇਹਨਾਂ ਨੇ ਕਾਰਪੋਰੇਟ ਨੂੰ ਦੇਣਾ, ਅਡਾਨੀਆਂ ਅੰਬਾਨੀਆਂ ਦੀ ਜੇਬਾਂ 'ਚ ਪਾਉਣਾ, ਜਿਹੜਾ ਤੁਹਾਡੇ ਕੋਲੇ ਬਚ ਗਿਆ ਤੁਹਾਡੇ ਕੋਲੋਂ ਖੋਹਣਾ, ਤੇ ਫਿਰ ਤੁਸੀਂ ਇਹਨਾਂ ਤੋਂ ਕੀ ਆਸ ਰੱਖਦੇ ਹੋ ਬਾਈ?
ਇਹ ਸ਼ਬਦਾਵਲੀ ਨੂੰ ਦੇਖਦੇ ਕਿਵੇਂ ਹੋਗੇ? ਰਵਨੀਤ ਬਿੱਟੂ ਨੇ ਇੰਨਾ ਹੀ ਨਹੀਂ ਕਿਹਾ, ਇੱਥੋਂ ਤੱਕ ਵੀ ਕਹਿਤਾ, ਉਹ ਕਹਿੰਦੇ ਪਤਾ ਨਹੀਂ ਕੀ ਭੁੱਕੀ ਫੀਮ ਖਾ ਕੇ ਜਿਹੜੇ ਹੈਗੇ ਆ ਇਹ ਤੁਰ ਪੈਂਦੇ ਨੇ, ਦੋ ਟੋਟੂ ਨੇ। ਖਾਸ ਕਰ ਇਹ ਸ਼ਬਦਾਵਲੀ ਲੀਡਰਾਂ ਦੀ ਨੂੰ ਕਿਵੇਂ ਦੇਖਦੇ ਹੋ, ਜਿਹਨੇ ਲੀਡ ਕਰਨਾ ਹੁੰਦਾ, ਨੌ ਹਲਕਿਆਂ ਨੂੰ ਲੀਡ ਕਰਨਾ, ਉਹਦੀ ਸ਼ਬਦਾਵਲੀ ਨੂੰ ਕਿਵੇਂ ਦੇਖਦੇ ਹੋ?
ਮੈਂ ਰਣਵੀਤ ਨੂੰ ਪੁੱਛਣਾ ਚਾਹੁੰਦਾ ਵੀ ਤੂੰ ਐਂ ਦੱਸ ਵੀ ਤੁਸੀਂ ਉੱਥੇ ਆਪਣਾ ਜਿਹੜਾ ਕਿਹੜਾ ਚੌਂਕ ਵੱਜਦਾ ਆਪਣਾ ਆਪਣੇ ਦਿੱਲੀ ਦੇ ਵਿੱਚ, ਜਿੱਥੇ ਮੈਂ ਕੁੜੀਆਂ ਨੇ ਲਾਇਆ ਸੀ ਧਰਨਾ ਜੰਤਰ ਮੰਤਰ ਦੇ ਵਿੱਚ, ਤੂੰ ਉੱਥੇ ਕਾਹਦੇ ਵਾਸਤੇ ਸਾਲ ਬੈਠਿਆ ਸੀ?
ਜੰਤਰ ਮੰਤਰ ਦੇ
ਤੂੰ ਕਹਿੰਦਾ ਮੈਂ ਸਾਲ ਕਿਸਾਨਾਂ ਦੀ ਮਦਦ ਤੇ ਬੈਠਿਆ। ਇਹ ਉਹੀ ਕਿਸਾਨ ਨੇ ਜਿਨ੍ਹਾਂ ਨੂੰ ਤੂੰ ਕਹਿੰਦਾ ਸੀ ਵੀ ਇਹਨਾਂ ਤੇ ਇਹਨਾਂ ਦਾ ਸੰਘਰਸ਼ ਤਾਂ ਬਹੁਤ ਵਧੀਆ, ਤਿੰਨ ਕਾਨੂੰਨਾਂ ਦੇ ਖਿਲਾਫ ਲੜਾਈ ਲੜ ਰਹੇ ਸੀ, ਕਹਿੰਦਾ ਜਿਹਦੇ ਮੈਂ ਹਮਾਇਤ 'ਚ ਮੈਂ ਇੰਨਾ ਚਿਰ ਬੈਠਿਆ। ਇਹ ਉਹੀ ਕਿਸਾਨ ਨੇ, ਇਹ ਉਹੀ ਬੀਜੇਪੀ ਹੈ ਜਿਹਨੂੰ ਤੂੰ ਕਹਿੰਦਾ ਸੀ ਮੈਂ ਛਿੱਤਰ ਨਹੀਂ ਮਾਰਦਾ ਇਹਨਾਂ ਦੇ। ਇਹ ਉਹੀ ਮੁੱਖ ਮੰਤਰੀ ਪ੍ਰਧਾਨ ਮੰਤਰੀ ਹੈ ਜਿਹਦੀ ਤੂੰ ਅੱਜ ਗੁਣਗਾਨ ਗਾਈ ਜਾਂਦਾ। ਇਹ ਉਹੀ ਪ੍ਰਧਾਨ ਮੰਤਰੀ ਜਿਹੜਾ ਤਿੰਨ ਕਾਨੂੰਨ ਲੈ ਕੇ ਆਇਆ ਸੀ, ਅੱਜ ਉਹ ਦੁੱਧ ਧੋਤਾ ਕਿਵੇਂ ਹੋ ਗਿਆ? ਤੁਸੀਂ ਆਪਦੇ ਕਿਰਦਾਰ ਨੂੰ ਪਛਾਣੋ, ਤੁਸੀਂ ਲੋਕਾਂ ਨੂੰ ਕਹਿਣ ਜੋਗੇ ਕੀ ਹੋ? ਤੁਸੀਂ ਆਪਦੇ ਕਿਰਦਾਰ ਨੂੰ ਪਛਾਣੋ, ਪਹਿਲਾਂ ਤੁਸੀਂ ਕਿੱਥੇ ਖੜੇ ਸੀ, ਹੁਣ ਤੁਸੀਂ ਕਿੱਥੇ ਖੜੇ ਹੋ। ਅੱਜ ਉਹ ਸਾਰੀ ਦੀ ਸਾਰੀ ਕਾਂਗਰਸ ਚੱਕ ਕੇ ਬੀਜੇਪੀ 'ਚ ਵੜ ਗਈ। ਕੱਲ੍ਹ ਨੂੰ ਜੇ ਕਾਂਗਰਸ ਸੱਤਾ 'ਚ ਆ ਗਈ, ਚੱਕ ਕੇ ਤੁਸੀਂ ਘਰ ਵਾਪਸੀ ਕਰ ਲਓਗੇ। ਤੁਹਾਡਾ ਕਿਰਦਾਰ ਕੀ ਹੈ? ਇਹ ਤੁਹਾਡਾ ਕਿਰਦਾਰ ਆ ਜਿਹੜਾ ਇਹਨੇ ਲੋਕਾਂ 'ਚ ਨਿਰਾਸ਼ਤਾ ਪਾਈ ਹੈ। ਇਸ ਕਰਕੇ ਇਹ ਕਹਿੰਦੇ ਆ ਵੀ ਇੱਥੇ ਕੋਈ ਪਾਰਟੀ ਪੂਰਟੀ ਨਹੀਂ, ਇੱਕੋ ਹੀ ਪਾਰਟੀ ਹੈ। ਉਹ ਦੂਜੇ ਰੰਗਾਂ ਦੇ ਵਿੱਚ ਇੱਧਰੋਂ ਬਦਲ ਬਦਲ ਕੇ ਇਹ ਚੱਲ ਜਾਂਦੇ ਨੇ। ਇਹਨਾਂ ਦਾ ਆਪਦਾ ਕੋਈ ਕਿਰਦਾਰ ਨਹੀਂ, ਨੀਤੀਆਂ ਤੇ ਇਹਨਾਂ ਦਾ ਕੋਈ ਰੌਲਾ ਨਹੀਂ, ਕੁਰਸੀਆਂ ਵਾਸਤੇ ਇਹਨਾਂ ਦਾ ਰੌਲਾ। ਉਹਦੀ ਖਾਤਰ ਇਹ ਜਾਤਾਂ ਧਰਮਾਂ ਤੇ ਇਹਨੂੰ ਦੇ ਵਿੱਚ ਵੰਡ ਕੇ ਲੋਕਾਂ ਨੂੰ, ਰਾਜਾਂ ਦੇ ਵਿੱਚ ਵੰਡ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਵੋਟਾਂ ਲੈਂਦੇ।
ਪ੍ਰਧਾਨ ਜੀ, ਪਿਛਲੀ ਵਾਰ ਜਦੋਂ ਨਰਿੰਦਰ ਮੋਦੀ ਜਿਹੜੇ ਨੇ ਉਹ ਮੁੜੇ ਸੀ ਤਾਂ ਉਦੋਂ ਇਹ ਕਿਹਾ ਗਿਆ ਸੀ ਕਿ ਕਿਸਾਨਾਂ ਨੇ ਮੋੜਤਾ, ਪੰਜਾਬ ਦੇ ਲਈ ਬੜਾ ਕੁਝ ਦੇ ਕੇ ਜਿਹੜਾ ਜਾਣਾ ਸੀ। ਅੱਜ ਜਿਹੜਾ ਪੂਰੇ ਪਹੁੰਚਣਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਪ੍ਰਸ਼ਾਸਨ ਦਾ ਵੀ ਪੂਰਾ ਜ਼ੋਰ ਜਿਹੜਾ ਇਸ ਚੀਜ਼ ਤੇ ਉੱਪਰ ਲੱਗਿਆ ਹੋਇਆ ਕਿ ਉਹ ਚੀਜ਼ ਨਾ ਦੁਹਰਾਈ ਜਾਵੇ, ਤਾਂ ਲੱਗਦਾ ਕਿ ਹੁਣ ਪੰਜਾਬ ਨੂੰ ਕੁਝ ਨਾ ਕੁਝ ਦੇ ਕੇ ਜਾਣਗੇ?
ਹਾਂ, ਇਹ ਇਹ ਤਾਂ ਮਤਲਬ ਜਿਹੜਾ ਪ੍ਰਧਾਨ ਨੂੰ ਕੁਝ ਦੇ ਕੇ ਜਾਊਗਾ, ਇਹ ਤਾਂ ਲੋਕਾਂ ਦਾ ਭੁਲੇਖਾ ਵੀ ਜੇ ਦੇਣਾ ਉਹ ਦਿੱਲੀ ਬੈਠੇ ਨੇ, ਕਿਹੜਾ ਦੇ ਨਹੀਂ ਸਕਦੇ ਸੀ ਉਹ ਪੰਜਾਬ ਨੂੰ? ਭਾਈ ਜੇ ਦੇਣੇ ਹੁੰਦਾ ਪੰਜਾਬ ਨੂੰ, ਉੱਥੋਂ ਚੱਲਣ ਲੱਗੇ ਦੇ ਕੇ ਆਉਂਦੇ। ਕੀ ਉਹ ਐ ਨਾ ਭਾਰੀ ਚੀਜ਼ ਸੀ ਕੋਈ ਵੀ ਜੇ ਇੱਥੇ ਤੱਕ ਚੱਕ ਕੇ ਲਿਆਉਣੀ ਕੋਈ ਔਖੀ ਸੀ? ਉੱਥੋਂ ਦੇ ਦਿੰਦੇ, ਜੇ ਦੇਣਾ ਸੀ ਮੁੜ ਕੇ ਜਾ ਕੇ ਦੇ ਦਿੰਦਾ ਵੀ ਬਈ ਮੈਂ ਤਾਂ ਪੰਜਾਬ ਨੂੰ ਆਹ ਦੇਣਾ ਸੀ, ਨਹੀਂ ਲੈਣਾ ਭਾਈ ਤੁਹਾਡੀ ਮਰਜ਼ੀ ਹੈ। ਇਹੋ ਜਿਹਾ ਕੁਝ ਨਹੀਂ ਐਲਾਨ ਕੀਤਾ। ਨਾ ਕੋਈ ਲੋਕਾਂ ਤੋਂ ਉਦੋਂ ਖਤਰਾ ਸੀ, ਨਾ ਕੋਈ ਹੁਣ ਖਤਰਾ ਹੈ। ਇਹ ਖਤਰੇ ਬਣਾਏ ਜਾ ਰਹੇ ਨੇ। ਜਦੋਂ ਪਹਿਲੀ ਵਾਰ ਦੋ ਹਜ਼ਾਰ ਬਾਈ ਦੇ ਵਿੱਚ ਪ੍ਰਧਾਨ ਮੰਤਰੀ ਮੁੜਿਆ, ਉਦੋਂ ਸਾਡੇ ਤਾਂ ਜ਼ਿਲ੍ਹਾ ਹੈੱਡਕੁਆਟਰਾਂ ਦੇ ਪ੍ਰਦਰਸ਼ਨ ਸੀਗੇ। ਅੱਜ ਤਾਂ ਅਸੀਂ ਉਸੇ ਸ਼ਹਿਰ 'ਚੋਂ ਆ ਰਹੇ, ਉਸੇ ਸ਼ਹਿਰ 'ਚ ਅਸੀਂ ਰੈਲੀ ਕਰ ਰਹੇ ਹਾਂ। ਦੱਸ ਦਿਓ ਵੀ ਕੀ ਖਤਰਾ ਹੋ ਗਿਆ, ਜਾਂ ਸ਼ਾਮ ਤੱਕ ਦੱਸ ਦਿਓ ਵੀ ਆਹ ਖਤਰਾ ਹੋ ਗਿਆ। ਪੰਜਾਬ ਦੇ ਲੋਕ ਜਦੋਂ ਦਿੱਲੀ ਗਏ ਨੇ, ਜਦੋਂ ਇੱਕ ਸਾਲ ਦੇ ਵਿੱਚ ਦਿੱਲੀ ਤੇਰੀ ਪਾਰਲੀਮੈਂਟ ਤੱਕ ਨਹੀਂ ਪਹੁੰਚੇ, ਤੇਰੇ ਦਰ ਤੱਕ ਨਹੀਂ ਪਹੁੰਚੇ, ਤੈਨੂੰ ਕਿੱਥੇ ਕੀ ਖਤਰਾ ਕਾਹਦਾ ਹੋ ਗਿਆ? ਜਦੋਂ ਖਤਰਾ ਹੁੰਦਾ ਤੇਰੀ ਨੀਤੀ ਪਾਲਿਸੀ ਜਦੋਂ ਡਿਫੀਟ ਹੁੰਦੀ ਹੈ, ਜਦੋਂ ਕੁੱਟੀ ਜਾਂਦੀ ਹੈ ਤੇਰੀ ਨੀਤੀ ਪਾਲਿਸੀ, ਉਦੋਂ ਖਤਰਾ ਹੁੰਦਾ। ਤੈਨੂੰ ਫਿੱਟੇ ਮੂੰਹ ਕਿਹਾ ਬਾਹਰਲੇ ਦੇਸ਼ਾਂ 'ਚ ਬੈਠੇ ਲੋਕਾਂ ਨੇ, ਮੁਜ਼ਾਹਰੇ ਕੀਤੇ ਤੈਨੂੰ ਐਨ ਆਰ I ਨੇ, ਤੇ ਉਧਰੋਂ ਵਾਪਸ ਜਾਓ ਦੇ ਨਾਅਰੇ ਲੱਗੇ। ਤੇਰੀ ਜਿੱਥੇ ਰੈਜ਼ੀਡੈਂਸੀ ਹੈ, ਤੇਰੀ ਰੈਜ਼ੀਡੈਂਸੀ ਦੇ ਸਾਹਮਣੇ ਨਾਅਰਾ ਉਹਨੇ ਮੁਜ਼ਾਹਰਾ ਕੀਤਾ। ਇਹ ਵਿਰੋਧ ਉੱਠਿਆ ਜਿਹੜਾ, ਉਹ ਅੰਦੋਲਨ ਕਰਕੇ ਉੱਠਿਆ। ਇਸ ਕਰਕੇ ਤੂੰ ਇਹ ਜਿਹੜੀ ਲੈ ਕੇ ਆ ਰਹੇ ਨੇ, ਮਤਲਬ ਗੱਲ ਵੀ ਪ੍ਰਧਾਨ ਮੰਤਰੀ ਜੀ ਆ ਰਹੇ ਨੇ, ਉਹਨਾਂ ਨੂੰ ਬਹੁਤ ਵੱਡਾ ਖਤਰਾ ਹੈ। ਇਹ ਪੰਜਾਬ ਦੇ ਲੋਕ ਬਹੁਤ ਡਿਸਪਲਿਨ ਵਾਲੇ ਲੋਕ ਹੈ, ਬਹੁਤ ਸਮਝ ਵਾਲੇ ਲੋਕ ਹੈ। ਇਸ ਤਰ੍ਹਾਂ ਦੀ ਨਫ਼ਰਤ ਵਾਲੀ ਨੀਤੀ ਨਾ ਇਹ ਰੱਖਦੇ ਨੇ, ਨਾ ਨਫ਼ਰਤ ਕਿਸੇ ਨਾਲ ਕਰਦੇ ਨੇ। ਸਾਡਾ ਵਿਰੋਧ ਪ੍ਰਧਾਨ ਮੰਤਰੀ ਨਾਲ ਨਹੀਂ ਹੈ, ਸਾਡਾ ਤਾਂ ਸਿਰਫ ਉਹਦੀ ਨੀਤੀਆਂ ਨਾਲ ਹੈ। ਜਿਹੜਾ ਵੀ ਇਹ ਤੇ ਨੀਤੀਆਂ ਤੇ ਚੱਲੂਗੀ ਸਰਕਾਰ, ਉਹਦਾ ਵਿਰੋਧ ਅਸੀਂ ਕਰਾਂਗੇ, ਕਿਉਂਕਿ ਸਾਡੇ ਬੱਚਿਆਂ ਦੀ ਰੋਟੀ ਖੋਹਦਾ ਇਹ, ਸਾਡੇ ਰੁਜ਼ਗਾਰ ਖੋਹਦਾ, ਸਾਡੇ ਕਾਰੋਬਾਰ ਖੋਹਦਾ, ਸਾਡੀਆਂ ਜ਼ਮੀਨਾਂ ਖੋਹਣੀਆਂ ਨੇ। ਇਸ ਇਸ ਨੀਤੀ ਨੇ ਸਾਡਾ ਵਾਤਾਵਰਨ ਗੰਦਾ ਕੀਤਾ, ਸਾਨੂੰ ਬਿਮਾਰੀਆਂ ਦਿੱਤੀਆਂ ਨੇ, ਸਾਰਾ ਪਬਲਿਕ ਸੈਕਟਰ ਕਾਰਪੋਰੇਟਾਂ ਦੇ ਹਵਾਲੇ ਕੀਤਾ। ਇਸ ਕਰਕੇ ਸਾਨੂੰ ਇਹ ਨੀਤੀ ਫਿੱਟ ਨਹੀਂ, ਅਸੀਂ ਇਹਦਾ ਵਿਰੋਧ ਕਰਾਂਗੇ।
ਇੱਕ ਗੱਲ ਦੱਸਿਓ, ਮਤਲਬ ਬਿਆਨ ਚਰਚਾ ਦੇ ਵਿੱਚ ਰਹਿੰਦੇ ਨੇ ਤੇ ਆਮ ਵੀ ਕਈ ਲੋਕਾਂ ਦੇ ਵਿੱਚ ਇਹ ਪਰਸੈਪਸ਼ਨ ਬਣਾਈ ਜਾਂਦੀ ਹੈ ਕਿ ਜਿਹੜੀਆਂ ਕਿਸਾਨ ਯੂਨੀਅਨ ਨੇ, ਇਹਨਾਂ ਨੇ ਪੰਜਾਬ ਦਾ ਬੇੜਾ ਬਹਾਤਾ, ਜਿੱਥੇ ਨਾ ਪੰਜਾਬ 'ਚ ਇੰਡਸਟਰੀ ਲੱਗਣ ਦੇਣ, ਨਾ ਪੰਜਾਬ ਦੇ ਵਿੱਚ ਕੋਈ ਤਰੱਕੀ ਹੋਣ ਦੇਣ, ਇਹ ਜਿੱਥੇ ਹੁੰਦਾ ਧਰਨਾ ਲਾ ਕੇ ਬਹਿ ਜਾਂਦੇ ਆ। ਇਹ ਚੀਜ਼ ਨੂੰ ਕੀ ਵਾਕਈ ਕਿਸਾਨ ਯੂਨੀਅਨ ਨੇ ਬੇੜਾ ਵਹਾਇਆ ਪੰਜਾਬ ਦਾ?
ਇਹ ਤਾਂ ਹੁਣ ਜਿਹੜੇ ਲੋਕਾਂ ਦਾ ਪੋਲੀਟੀਕਲ ਤੌਰ ਤੇ ਪਤਾ ਨਹੀਂ ਚੱਲ ਰਿਹਾ, ਉਹਨਾਂ ਵਾਸਤੇ ਕਹਿਣਾ ਤਾਂ ਸੌਖਾ ਵੀ ਕਿਸਾਨ ਦਾ ਜਥੇਬੰਦੀਆਂ ਨੇ ਬੇੜਾ ਵਹਾਤਾ। ਜਾ ਕੇ ਪਿੰਡ ਦੇ ਕਿਸਾਨਾਂ ਨੂੰ ਪੁੱਛੋ, ਪਿੰਡਾਂ ਦੀਆਂ ਜਿਹੜੀਆਂ ਜ਼ਮੀਨਾਂ ਦੀਆਂ ਕੁਰਕੀਆਂ ਹੋ ਰਹੀਆਂ ਨੇ ਜਗ੍ਹਾ ਜਗ੍ਹਾ ਤੇ, ਇਹ ਕਿਹਨੇ ਰੋਕੀਆਂ ਨੇ? ਪੋਲੀਟੀਕਲ ਪਾਰਟੀਆਂ ਨੇ ਰੋਕੀਆਂ ਨੇ। ਜਿਹੜੀਆਂ ਕਿਸਾਨਾਂ ਦੀਆਂ ਕਰਜ਼ੇ ਦੇ ਸੰਬੰਧ ਦੇ ਵਿੱਚ ਗ੍ਰਿਫਤਾਰੀਆਂ ਹੋ ਰਹੀਆਂ ਸੀ, ਇਹ ਕਿਸੇ ਪੋਲੀਟੀਕਲ ਪਾਰਟੀ ਨੇ ਰੋਕੀਆਂ ਨੇ? ਜਿਹੜੇ ਕਿਸਾਨਾਂ ਨੂੰ ਲੈਣ ਦੇਣ ਦੇ ਸੰਬੰਧ ਦੇ ਵਿੱਚ ਕਿਸਾਨਾਂ ਨੂੰ ਜਬਰੀ ਚੱਕ ਕੇ ਥਾਣਿਆਂ 'ਚ ਕੁੱਟ ਕੇ ਪ੍ਰਨੋਟਾਂ ਤੇ ਦਸਤਖਤ ਕਰਵਾਏ ਜਾਂਦੇ ਸੀ, ਇਹ ਕਿਹਨੇ ਰੋਕੇ ਨੇ? ਇਹ ਤੁਸੀਂ ਨੇ ਰੋਕੇ ਨੇ। ਜਿਹੜੇ ਕਿਸਾਨਾਂ ਦੀ ਕਰਜ਼ੇ ਦੇ ਸੰਬੰਧ 'ਚ ਖੁਦਕੁਸ਼ੀ ਹੋ ਜਾਂਦੀ, ਉਲਟਾ ਪਰਚਾ ਵੀ ਉਹ 'ਤੇ ਪੈ ਜਾਂਦਾ ਤੇ ਥਾਣੇ 'ਚ ਘੜੀਸਿਆ ਜਾਂਦਾ, ਇਹ ਕਿਹਨੇ ਰੋਕਿਆ ਭਲਾ? ਇਹ ਪੋਲੀਟੀਕਲ ਪਾਰਟੀਆਂ ਨੇ ਰੋਕਿਆ? ਇਹ ਅਸੀਂ ਨੇ ਰੋਕਿਆ। ਜਿਹੜੀਆਂ ਸਾਰੀਆਂ ਜਥੇਬੰਦੀਆਂ ਨੂੰ ਇਸ ਗੱਲ ਦਾ ਪਤਾ ਹੈ ਵੀ ਅਸੀਂ ਸਾਰੀਆਂ ਜਥੇਬੰਦੀਆਂ, ਉਹ ਸਾਰੀਆਂ ਜਥੇਬੰਦੀਆਂ ਜਿਨ੍ਹਾਂ ਨੇ ਕਿਸਾਨਾਂ ਦੇ ਕਿੱਤੇ ਨੂੰ ਸੁਰੱਖਿਅਤ ਰੱਖਣ ਦੀ ਖਾਤਰ ਸੰਘਰਸ਼ ਕੀਤਾ, ਉਹ ਪੋਲੀਟੀਕਲ ਪਾਰਟੀਆਂ ਦੇ ਪੱਤੇ ਦੇ ਹੇਠ ਨਹੀਂ ਆਉਂਦੀਆਂ, ਤੁਹਾਡੀਆਂ ਗੱਲਾਂ 'ਚ ਨਹੀਂ ਆਉਂਦੀਆਂ, ਤੇ ਇਸ ਕਰਕੇ ਉਹਨਾਂ ਨੂੰ ਚੁੱਭਦੀਆਂ ਨੇ। ਉਹ ਕਹਿੰਦੇ ਨੇ ਵੀ ਭੱਠਾ ਬਿਠਾਤਾ। ਭਾਈ ਐਂ ਦੱਸੋ, ਜੇ ਕਿਸਾਨ ਜਥੇਬੰਦੀਆਂ ਨਾ ਹੁੰਦੀਆਂ, ਦੋ ਹਜ਼ਾਰ ਇੱਕੀ ਦੇ ਵਿੱਚ ਜਿਹੜੇ ਨੇ ਕਾਨੂੰਨ ਲਿਆਂਦੇ ਸੀ, ਕਾਲੇ ਕਾਨੂੰਨ ਖੇਤੀ ਵਾਲੇ, ਉਹ ਲਾਗੂ ਨਾ ਹੁੰਦੇ? ਫਿਰ ਉਹ ਘੋਲ ਕਿਹਨੇ ਲੜਿਆ? ਉਹਦੀ ਬੱਲੇ ਬੱਲੇ ਕਿਉਂ ਹੋਈ? ਉਹਦੀ ਕਿਸਾਨਾਂ ਨੂੰ ਨੂੰ ਸਭ ਤੋਂ ਵਧੀਆ ਕਿਉਂ ਕਿਉਂ ਮੰਨਿਆ ਗਿਆ? ਉਦੋਂ ਕਿਸਾਨਾਂ ਦੀ ਖਾਤਰ ਵਿਦਿਆਰਥੀ ਵੀ ਆਏ, ਵਪਾਰੀ ਵੀ ਆਏ, ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਆਉਣਾ ਪੈ ਗਿਆ। ਹਾਕਮ ਧਿਰ ਜਿਹੜੀ ਪਾਵਰ 'ਚ ਸੀ, ਉਦੋਂ ਬਿਨਾਂ ਜਿੰਨੀਆਂ ਸਿਆਸੀ ਪਾਰਟੀਆਂ ਸਾਰੀਆਂ ਉਹਦੀ ਹਮਾਇਤ 'ਤੇ ਆਈਆਂ। ਇਸ ਕਰਕੇ ਇਹ ਕਹਿਣਾ ਵੀ ਇਹ ਕਿਸਾਨਾਂ ਦਾ ਬੇੜਾ ਵਹਾਉਂਦੀਆਂ ਨੇ, ਇਹ ਸੜਕਾਂ 'ਤੇ ਵੀ ਕਾਰਖਾਨੇ ਨਹੀਂ ਲੱਗਣ ਦਿੰਦੇ, ਅਸੀਂ ਕਹਿੰਦੇ ਲਾਓ ਕਾਰਖਾਨੇ। ਖੰਡ ਦੇ ਕਾਰਖਾਨੇ ਤੁਹਾਡੇ ਬਾਈ ਲੱਗੇ ਸੀ ਪੰਜਾਬ ਦੇ ਵਿੱਚ, ਦੱਸੋ ਕਿੰਨੇ ਚੱਲਦੇ ਆ? ਤੁਹਾਡੀਆਂ ਕਾਟਨ ਮਿੱਲਾਂ ਕਿੰਨੀਆਂ ਲੱਗੀਆਂ ਸੀ ਪੰਜਾਬ 'ਚ, ਦੱਸ ਦਿਓ ਕਿੰਨੀਆਂ ਚੱਲਦੀਆਂ ਨੇ? ਅਸੀਂ ਕਦੋਂ ਰੋਕੀਆਂ ਨੇ ਉਹ? ਅਸੀਂ ਕਦੇ ਕਾਟਨ ਮਿੱਲ ਨੂੰ ਕਿਹਾ ਹੋਵੇ ਇਹਨੂੰ ਬੰਦ ਕਰ ਦਿਓ? ਅਸੀਂ ਕਦੇ ਖੰਡ ਮਿੱਲਾਂ ਨੂੰ ਕਿਹਾ ਹੋਵੇ ਇਹਨੂੰ ਬੰਦ ਕਰ ਦਿਓ? ਅਸੀਂ ਕਦੇ ਮੈਦਾ ਮਿੱਲਾਂ ਨੂੰ ਕਿਹਾ ਹੋਵੇ ਬੰਦ ਕਰ ਦਿਓ? ਤੁਹਾਡੀਆਂ ਇੰਡਸਟਰੀਆਂ ਫੈਕਟਰੀਆਂ ਤੁਸੀਂ ਲਾਓ, ਅਸੀਂ ਤਾਂ ਕਹਿੰਦੇ ਇੰਡਸਟਰੀ ਤੋਂ ਬਗੈਰ ਡਿਵੈਲਪਮੈਂਟ ਨਹੀਂ ਹੁੰਦੀ। ਅਸੀਂ ਕਦੋਂ ਰੋਕਦੇ ਹਾਂ?
ਅਸੀਂ ਤਾਂ ਉਦੋਂ ਰੋਕਦੇ ਹਾਂ ਜਦੋਂ ਤੁਹਾਡੀ ਇੰਡਸਟਰੀ ਜਿਹੜੇ ਪੋਲੂਸ਼ਨ ਦੇ ਰੂਲ ਨੇ ਉਹ ਲਾਗੂ ਨਹੀਂ ਕਰਦੀ, ਜਦੋਂ ਤੁਹਾਡੀ ਇੰਡਸਟਰੀ ਧਰਤੀ ਦਾ ਪਾਣੀ ਜ਼ਹਿਰੀਲਾ ਬਣਾ ਦਿੰਦੀ ਹੈ, ਜਦੋਂ ਤੁਹਾਡੀ ਇੰਡਸਟਰੀ ਦੀ ਸੁਆਹ ਸਾਡੇ ਖੇਤਾਂ ਨੂੰ ਤਬਾਹ ਕਰ ਦਿੰਦੀ ਹੈ, ਸਾਡੀ ਜਦੋਂ ਤੁਹਾਡੀ ਇੰਡਸਟਰੀ ਦਾ ਪੀਤਾ ਹੋਇਆ ਪਾਣੀ ਸਾਡੇ ਪਸ਼ੂ ਮਰ ਜਾਂਦੇ ਨੇ, ਅਸੀਂ ਤਾਂ ਉਦੋਂ ਵਿਰੋਧ ਕਰਦੇ ਹਾਂ। ਨਹੀਂ ਤਾਂ ਪੈਪਸੀ ਦੀ ਫੈਕਟਰੀ ਕਿੰਨੇ ਚਿਰ ਦੀ ਚੱਲੀ ਜਾਂਦੀ ਹੈ, ਉਹ ਹੰਡਿਆਏ ਵਾਲੀ ਫੈਕਟਰੀ ਕਿੰਨੇ ਚਿਰ ਦੀ ਚੱਲੀ ਜਾਂਦੀ ਹੈ, ਹੋਰ ਵੱਡੀਆਂ ਫੈਕਟਰੀਆਂ ਕਿੰਨੇ ਚਿਰ ਦੀਆਂ ਚੱਲਦੀਆਂ ਨੇ। ਜਿਹੜੀਆਂ ਇੰਡਸਟਰੀਆਂ ਪੋਲੂਸ਼ਨ ਕਰਦੀਆਂ ਨੇ, ਅਸੀਂ ਕਹਿੰਦੇ ਪੋਲੂਸ਼ਨ ਪ੍ਰੋਜੈਕਟ ਨੂੰ ਰੋਕੋ ਤੇ ਪੋਲੂਸ਼ਨ ਨਾ ਕਰੋ, ਇੰਡਸਟਰੀਆਂ ਲਾਓ, ਜੀ ਸਦਕੇ ਲਾਓ। ਇੰਡਸਟਰੀ ਤੋਂ ਬਗੈਰ ਤਾਂ ਵਿਰੋਧ ਡਿਵੈਲਪਮੈਂਟ ਹੀ ਨਹੀਂ ਹੁੰਦੀ। ਅਸੀਂ ਕਹਿੰਦਾ ਵੀ ਸਾਡਾ ਕੋਈ ਵਿਰੋਧ ਨਹੀਂ ਹੈ। ਜਿਹੜਾ ਇਹ ਪ੍ਰਚਾਰ ਕੀਤਾ ਜਾਂਦਾ ਵੀ ਇੰਡਸਟਰੀਆਂ ਦਾ ਵਿਰੋਧ ਕਰਦੇ ਨੇ, ਅਸੀਂ ਵਿਰੋਧ ਕਰਦੇ ਹਾਂ ਜਬਰੀ ਅਕਵਾਇਰ ਜ਼ਮੀਨਾਂ ਦਾ। ਜਦੋਂ ਤੁਸੀਂ ਧੱਕੇ ਨਾਲ ਜ਼ਮੀਨਾਂ ਲੈਂਦੇ ਹੋ, ਆਹ ਜਿਹੜੀਆਂ ਸੜਕਾਂ ਕੱਢੀਆਂ ਨੇ ਭਾਰਤਮਾਲਾ ਪ੍ਰੋਜੈਕਟ ਦੀਆਂ, ਤੁਸੀਂ ਧੱਕੇ ਨਾਲ ਜ਼ਮੀਨਾਂ ਸਾਤੋਂ ਖੋਹਦੇ ਹੋ, ਕਿਸਾਨ ਦੇਣਾ ਨਹੀਂ ਚਾਹੁੰਦੇ, ਤੁਸੀਂ ਆਪਦੀ ਮਰਜ਼ੀ ਦੀ ਕੀਮਤ ਮਿਟਾ ਕੇ ਦੇ ਕੇ ਉਹਨਾਂ ਨੂੰ ਖੋਹਣਾ ਚਾਹੁੰਦੇ ਹੋ, ਉਹ ਅਸੀਂ ਕਿਵੇਂ ਬਰਦਾਸ਼ਤ ਕਰਾਂਗੇ? ਤੁਸੀਂ ਗੈਸ ਲਾਈਨ ਪਾਈਪਾਂ ਕੱਢ ਰਹੇ ਹੋ, ਇਹ ਪ੍ਰੋਜੈਕਟ ਕੰਪਨੀ ਦਾ ਹੈ, ਇਹ ਕੰਪਨੀ ਨੇ ਦੀ ਲੋੜ ਹੈ ਗੈਸ ਲਾਈਨ ਪਾਈਪ ਕੱਢਣ ਦੀ। ਜੇ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਦੀ ਗੈਸ ਲਾਈਨ ਪਾਈਪ ਕੱਢਣੀ ਆ ਤੁਸੀਂ ਨੇ, ਕਿੱਲਾ ਵੱਢ ਪਾਈਪ ਜਾਣੀ ਹੈ, ਉਹਦੀ ਪੱਕੀ ਤੁਸੀਂ ਰਜਿਸਟਰੀ ਕਰਾ ਰਹੇ ਹੋ, ਉਹ ਤਾਂ ਅਸੀਂ ਕੋਠਾ ਨਹੀਂ ਪਾ ਸਕਦੇ, ਦਰਖਤ ਨਹੀਂ ਲਾ ਸਕਦੇ। ਜਦੋਂ ਮਰਜ਼ੀ ਤੁਸੀਂ ਉਹਨੂੰ ਕਿਸੇ ਨੂੰ ਵੇਚ ਦਿਓ, ਉਹ ਕਿਸੇ ਦੀ ਵਿਕੀ, ਸਾਡਾ ਖੇਤ ਡਿਸਟਰੀਬਿਊਟ ਹੋ ਜਾਊਗਾ, ਤੁਸੀਂ ਮਰਜ਼ੀ ਦੀ ਕੀਮਤ ਵੀ ਨਹੀਂ ਦੇ ਰਹੇ। ਇਸ ਕਰਕੇ ਇਹ ਜਿਹੜੇ ਧੱਕੇ ਨੇ, ਧੱਕੇ ਅਸੀਂ ਬਰਦਾਸ਼ਤ ਨਹੀਂ ਕਰਦੇ। ਕਿਸਾਨ ਮਾੜੇ ਮਾੜੇ ਕਿਸਾਨ ਨੇ ਜਿਹੜੇ ਜਥੇਬੰਦ ਹੋਏ ਨੇ, ਗਰੀਬ ਜੇ ਕਿਸਾਨ ਜਦੋਂ ਅਫਸਰਾਂ ਦੇ ਸਾਹਮਣੇ, ਵੱਡੇ ਸਿਆਸੀ ਲੋਕਾਂ ਦੇ ਸਾਹਮਣੇ ਸਵਾਲ ਕਰਦੇ ਨੇ, ਉਦੋਂ ਉਹਨਾਂ ਨੂੰ ਇਹ ਜਥੇਬੰਦ ਕੋਈ ਤਾਕਤ ਚੁੱਭਦੀ ਹੈ, ਤਾਂ ਕਰਕੇ ਉਹ ਕਹਿੰਦੇ ਨੇ ਵੀ ਕਿਸਾਨਾਂ ਨੇ ਭੱਠਾ ਬਿਠਾਤਾ, ਸੜਕਾਂ ਰੋਕ।
ਪ੍ਰਧਾਨ ਜੀ, ਭਾਜਪਾ ਦੇ ਉਮੀਦਵਾਰ ਇੱਕ ਇਲਜ਼ਾਮ ਹੋਰ ਲਾਉਂਦੇ ਨੇ, ਚਾਹੇ ਬਠਿੰਡਾ ਤੋਂ ਪਰਮਪਾਲ ਕੌਰ ਮਲੂਕਾ ਹੋਣ, ਚਾਹੇ ਰਵਨੀਤ ਬਿੱਟੂ ਹੋਣ, ਉਹ ਇਹ ਵੀ ਕਹਿੰਦੇ ਨੇ ਕਿ ਇਹ ਕਿਸਾਨ ਨਹੀਂ, ਇਹਨਾਂ ਦੇ ਪਿੱਛੇ ਸਰਕਾਰਾਂ ਦਾ ਜਿਹੜਾ ਉਹ ਹੱਥ ਆ, ਪਾਰਟੀਆਂ ਦਾ ਜਿਹੜਾ ਉਹ ਹੱਥ ਆ, ਉਹ ਜਾਣ ਬੁੱਝ ਕੇ ਸਾਡਾ ਵਿਰੋਧ ਕਰਵਾ ਰਹੀਆਂ। ਕਿਹੜੀ ਪਾਰਟੀ, ਕਿਹੜੀ ਸਰਕਾਰ ਸਾਥ ਦੇ ਰਹੀ ਹੈ ਤੁਹਾਡਾ?
ਇਹਦਾ ਦੱਸਣ ਵੀ ਫਿਰ ਕਿਹੜੀ ਸਰਕਾਰ ਭਾਈ। ਰਣਜੀਤ ਜੀ, ਤੁਸੀਂ ਇਹ ਦੱਸੋ ਵੀ ਜਦੋਂ ਅਸੀਂ ਦਿੱਲੀ ਮੋਰਚੇ ਦੇ ਵਿੱਚ ਬੈਠੇ ਸੀ, ਉਦੋਂ ਮੋਦੀ ਸਾਹਿਬ ਵੀ ਕਹਿੰਦੇ ਸੀ ਇਹਨਾਂ ਪਾਕਿਸਤਾਨੀ ਨੇ, ਇਹ ਇਹ ਖਾਲਿਸਤਾਨੀ ਨੇ, ਇਹ ਨਕਸਲਵਾੜੀਏ ਨੇ, ਇਹ ਮਾਓਵਾਦੀ ਨੇ, ਇਹਨਾਂ ਦਾ ਕਿਸੇ ਪਾਰਟੀ ਦਾ ਪਿਛਲੇ ਹੱਥ ਹੈ। ਹੁਣ ਤੁਸੀਂ ਮੋਦੀ ਵਾਲੇ ਪਾਲੇ ਚਲੇ ਗਏ, ਹੁਣ ਤੁਸੀਂ ਵੀ ਇਹੀ ਬੋਲੀ ਬੋਲਣ ਲੱਗ ਗਏ। ਵੀ ਸਾਨੂੰ ਦੱਸੋ ਤਾਂ ਸਹੀ। ਅਸੀਂ ਤਾਂ ਇਹ ਕਹਿੰਦੇ ਆ ਵੀ ਸਾਡੀ ਜਿਹੜੀ ਸਟੇਜ ਹੈ, ਜੇ ਦਿੱਲੀ ਦਾ ਮੋਰਚਾ ਜਿੱਤਿਆ ਸੀ, ਉਹ ਜਿੱਤਣ ਦਾ ਕਾਰਨ ਇਹ ਹੈ ਵੀ ਅਸੀਂ ਆਪਦੇ ਮੰਚ ਨੂੰ ਪੋਲੀਟੀਕਲ ਪਾਰਟੀ ਨੂੰ ਕਿਸੇ ਨੂੰ ਵੜ ਖੜਨ ਉੱਥੇ ਆਉਣ ਨਹੀਂ ਦਿੱਤਾ। ਸਾਡੀ ਕਾਮਯਾਬੀ ਦਾ ਇੱਕ ਵੱਡਾ ਕਾਰਨ ਇਹ ਹੈ ਕਿ ਅਸੀਂ ਪੋਲੀਟੀਕਲ ਪਾਰਟੀ ਨੂੰ ਆਪਦੇ ਮੰਚ ਤੇ ਨਹੀਂ ਆਉਣ ਦਿੰਦੇ। ਹੁਣ ਵੀ ਸਾਡਾ ਸਾਰੇ ਸੰਯੁਕਤ ਮੋਰਚੇ ਦੇ ਜਥੇਬੰਦੀਆਂ ਦਾ ਇਹ ਤੈਅ ਕੀਤਾ ਹੋਇਆ ਹੈ ਕਿ ਕੋਈ ਵੀ ਪੋਲੀਟੀਕਲ ਪਾਰਟੀ ਦਾ ਆਗੂ ਸਾਡੇ ਮੰਚ ਤੇ ਨਹੀਂ ਆਊਗਾ, ਬੋਲੂਗਾ, ਅਸੀਂ ਨਹੀਂ ਬੋਲਣ ਦੇਵਾਂਗੇ। ਫਿਰ ਪੋਲੀਟੀਕਲ ਪਾਰਟੀਆਂ ਵਾਸਤੇ ਜਦੋਂ ਸਾਡਾ ਐਡਾ ਵੱਡਾ ਸਟੈਂਡ ਲਿਆ ਹੋਇਆ, ਤੁਸੀਂ ਫੇਰ ਵੀ ਕਹੀ ਜਾਂਦੇ ਹੋ ਵੀ ਪੋਲੀਟੀਕਲ ਪਾਰਟੀਆਂ ਇਹਨਾਂ ਦੇ ਪਿੱਛੇ ਨੇ, ਇਹ ਤਾਂ ਤੁਹਾਡਾ ਭੁਲੇਖਾ ਹੈ। ਇਹ ਲੋਕਾਂ ਨੂੰ ਗੁੰਮਰਾਹ ਕਿਉਂ ਕਰ ਰਹੇ ਹੋ? ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ।
ਇਹ ਕੀ ਜਿਵੇਂ ਅੱਜ ਦਾ ਇਕੱਠ ਹੈ, ਅੱਜ ਕੀ ਇੱਥੋਂ ਮਤਲਬ ਪ੍ਰਧਾਨ ਮੰਤਰੀ ਆ ਰਹੇ ਆ, ਉਹਨਾਂ ਨੂੰ ਕੀ ਚੇਤਾਵਨੀ, ਕਿਸ ਤਰੀਕੇ ਦਾ ਮੈਸੇਜ ਦਿੱਤਾ ਜਾਊ?
ਮੋਦੀ ਦਾ ਵਿਰੋਧ ਮੋਦੀ ਨੇ ਦਸਾਂ ਸਾਲਾਂ 'ਚ ਸਾਡੇ ਨਾਲ ਕੀ ਕੀਤਾ, ਅਸੀਂ ਆਪਣੀ ਜਨਤਾ ਨੂੰ ਦੱਸਣ ਆ ਰਹੇ ਹਾਂ, ਉਹ ਜਨਤਾ ਨੂੰ ਜਿਹਦੇ 'ਤੇ ਉਹ ਫਤਿਹ ਰੈਲੀ ਕਰਨ ਜਾ ਰਹੇ ਹੈ। ਅਸੀਂ ਕਹਿੰਦੇ ਵੀ ਫਤਿਹ ਕਿਹਨੂੰ ਕਰਨ ਜਾ ਰਹੇ ਹੋ, ਕਿਹੜੀ ਜੰਗ ਜਿੱਤ ਕੇ ਜਿੱਤਣ ਦੀ ਤਿਆਰੀ ਕਰ ਰਹੇ ਹੋ, ਕਿਹਨੂੰ ਖਤਮ ਕਰਕੇ ਕਿਹਨੂੰ ਦੇਣਾ ਚਾਹੁੰਦੇ ਹੋ, ਇਹ ਉਹ ਗੱਲ ਕਹਿਣ ਆ ਰਹੇ। ਫਤਿਹ ਦਾ ਮਤਲਬ ਇਹ ਜਿਹੜੀ ਤੁਹਾਡੇ ਕੋਲ ਰਹਿੰਦ ਖੂੰਹਦ ਆ ਤੁਹਾਡੇ ਕੋਲੋਂ ਖੋਹ ਕੇ ਮੈਂ ਅਡਾਨੀਆਂ ਅੰਬਾਨੀਆਂ ਨੂੰ ਦੇਣੀ ਹੈ, ਜਦੋਂ ਉਦੋਂ ਮੇਰਾ ਪੂਰਾ ਏਜੰਡਾ ਕੰਪਲੀਟ ਹੋਊਗਾ, ਉਹਦੀ ਖਾਤਰ ਵੋਟਾਂ ਮੰਗਣ ਆ ਰਿਹਾ ਉਹ, ਫਿਰ ਮੋਰਚਾ ਫਤਿਹ ਹੋ ਜਾਊਗਾ। ਜਦੋਂ ਤੁਹਾਡੇ ਕੋਲੇ ਜ਼ਮੀਨਾਂ ਨਾ ਰਹੀਆਂ, ਜਦੋਂ ਤੁਹਾਡੇ ਕੋਲ ਖਾਦ ਪਦਾਰਥ ਨਾ ਰਹੇ, ਜਦੋਂ ਖਾਣ ਦੀਆਂ ਵਸਤਾਂ ਨਾ ਰਹੀਆਂ, ਉਹ ਸਾਰਾ ਕੁਝ ਜਿਹੜਾ ਕਿਸਾਨਾਂ ਮਜ਼ਦੂਰਾਂ ਕੋਲੇ ਹੈ ਉਹ ਖੋਹ ਕੇ ਕਾਰਪੋਰੇਟ ਨੂੰ ਦੇ ਕੇ ਫਿਰ ਉਹ ਤੁਹਾਡੀ ਜੂਠ ਸਿੱਟਿਆ ਕਰਨਗੇ, ਅਸੀਂ ਉਹ ਜੂਠ 'ਤੇ ਪਲਿਆ ਕਰਾਂਗੇ। ਫਿਰ ਉਹਨਾਂ ਦੇ ਮਰਜ਼ੀ ਦੇ ਰੁਜ਼ਗਾਰ ਤੇ ਮਰਜ਼ੀ ਦੀ ਸੈਲਰੀ ਹੋਊਗੀ, ਮਰਜ਼ੀ ਦਾ ਉਹਨਾਂ ਦਾ ਟਾਈਮ ਹੋਊਗਾ, ਮਰਜ਼ੀ ਦੇ ਕਾਨੂੰਨ ਬਣਾਉਣਗੇ, ਉਹਨਾਂ ਦੇ ਮੁਤਾਬਕ ਅਸੀਂ ਜ਼ਿੰਦਗੀ ਜਿਵਾਂਗੇ। ਇਹੀ ਜਿਹੀ ਜ਼ਿੰਦਗੀ ਜਿਉਣ ਨੂੰ ਉਹ ਕਹਿੰਦਾ ਵੀ ਮੈਂ ਫਤਿਹ ਰੈਲੀ ਤਾਂ ਕਰਦਾ, ਜਿਹੜਾ ਕੁਝ ਹੋਰ ਰਹਿ ਗਿਆ ਉਹਨੂੰ ਮੈਂ ਫਤਿਹ ਕਰ ਦੇਣਾ।
ਤੇ ਇੰਨਾ ਚਿਰ ਫਿਰ ਮੋਦੀ, ਨਰਿੰਦਰ ਮੋਦੀ ਜਿਹੜੇ ਪਟਿਆਲੇ ਦੇ ਵਿੱਚ ਰਹਿਣਗੇ, ਤੁਸੀਂ ਵੀ ਉਹਨਾਂ ਟਾਈਮ ਇੱਥੇ ਹੀ ਹੋ?
ਬਿਲਕੁਲ ਇੱਥੇ ਹਾਂ ਜੀ, ਅਸੀਂ ਆਪਦੀ ਰੈਲੀ ਕਰਾਂਗੇ ਇੱਥੇ ਹੀ।
ਤੇ ਜੇ ਮੋਦੀ ਸਾਹਿਬ ਨੂੰ ਰਾਤ ਰਹਿਣਾ ਪੈ ਗਿਆ ਫਿਰ?
ਫਿਰ ਅਸੀਂ ਦੇਖ ਲਾਂਗੇ, ਅਸੀਂ ਵੀ ਸੋਚ ਲਾਂਗੇ, ਰਹਿ ਪਾਂਗੇ।
ਰਾਤ ਵੀ ਰਹਿ ਪਾਂਗੇ,
ਇਹ ਰਾਤ ਨੂੰ ਰੈਲੀ ਕਰੂਗਾ, ਐ ਨਹੀਂ ਵੀ ਉਹ ਘਰਾੜੇ ਮਾਰਦਾ, ਅਸੀਂ ਇੱਥੇ ਉਹ ਰੈਲੀ ਕਰੀ ਜਾਵਾਂਗੇ। ਜੇ ਉਹ ਸੌਂਗਾ ਫਿਰ ਅਸੀਂ ਵੀ ਸੌਵਾਂਗੇ।
ਅੱਛਾ, ਇੱਕ ਗੱਲ ਹੈ, ਇੱਥੇ ਆਉਣ ਤੇ ਪ੍ਰਸ਼ਾਸਨ ਪੁਲਿਸ ਅੱਜ ਵੱਡੇ ਪੱਧਰ ਤੇ ਸੀ, ਵੱਡੇ ਪੱਧਰ ਤੇ ਲੱਗੀ ਹੋਈ ਪ੍ਰਸ਼ਾਸਨ ਪੁਲਿਸ, ਤੇ ਅੱਜ ਰੋਕਿਆ ਨਹੀਂ ਤੁਹਾਨੂੰ ਇੱਥੇ ਆਉਣ ਤੇ ਵੀ ਤੁਸੀਂ ਸ਼ਹਿਰ 'ਚ ਆਉਣ ਤੋਂ?
ਰੋਕਿਆ ਸੀ ਕੱਲ੍ਹ, ਅੱਜ ਹੀ ਕਿਉਂ, ਕੱਲ੍ਹ ਹੀ ਰੋਕਿਆ ਸੀ ਉਹਨਾਂ ਨੇ, ਸਾਨੂੰ ਰੋਕਿਆ ਸੀ।
ਹਾਂ ਜੀ,
ਅਸੀਂ ਕਿਹਾ ਵੀ ਦੇਖ ਲਓ ਮਿੱਤਰੋ, ਰੋਕ ਲਓ, ਤੁਹਾਡਾ ਹੱਕ ਹੈ, ਪਰ ਸਾਨੂੰ ਤਾਂ ਫਾਇਦਾ ਇਹਦਾ।
ਹਾਂ ਹਾਂ।
ਫਿਰ ਜਿੰਨ ਅੱਜ ਇੱਥੇ ਇੱਕ ਮੋਰਚਾ ਲੱਗਣਾ, ਜੇ ਤੁਸੀਂ ਰੋਕੋਗੇ ਫਿਰ ਇੱਥੇ ਮੋਰਚੇ ਜਿੰਨੀ ਥਾਵਾਂ 'ਤੇ ਰੋਕੋਗੇ ਉਨੇ ਮੋਰਚੇ ਲੱਗ ਜਾਣਗੇ। ਸਾਡੀਆਂ ਪੰਦਰਾਂ ਪੰਦਰਾਂ ਸੋਲਾਂ ਜ਼ਿਲ੍ਹਿਆਂ ਦੀ ਜਿਹੜੀ ਜਨਤਾ ਹੈ ਆਸਿਓਂ ਪਾਸਿਓਂ ਜਦੋਂ ਆਊਗੀ, ਫਿਰ ਤੁਹਾਡੇ ਥਾਂ ਥਾਂ 'ਤੇ ਮੋਰਚੇ ਲੱਗਣਗੇ, ਥਾਂ ਥਾਂ 'ਤੇ ਤੁਸੀਂ ਪੁਲਿਸ ਇਕੱਠੀ ਕਰੋਗੇ, ਥਾਂ ਥਾਂ 'ਤੇ ਟਕਰਾਉ ਦੀਆਂ ਸੰਭਾਵਨਾਵਾਂ ਬਣਨਗੀਆਂ। ਜੇ ਇਹ ਕਰਨਾ ਤਾਂ ਤੁਸੀਂ ਇਹ ਕਰਕੇ ਦੇਖ ਲਓ, ਨਹੀਂ ਸਾਨੂੰ ਉਹ ਰੈਲੀ ਕਰਨਾ ਹੈ, ਉਹਦੇ ਕੋਲੇ ਉਹਦੀ ਜਮਹੂਰੀਅਤ ਕਹਿੰਦੀ ਹੈ ਵੀ ਉਹਨੂੰ ਬੋਲਣ ਦਾ ਅਧਿਕਾਰ ਹੈ, ਉਹ ਆਪਣੀ ਗੱਲ ਦੱਸੇ, ਤੇ ਸਾਡੇ ਵਾਸਤੇ ਤੁਸੀਂ ਰੋਕਾਂ ਲਾ ਰਹੇ ਹੋ, ਇਹ ਤੁਹਾਡੀ ਗਲਤ ਹੈ। ਸਾਨੂੰ ਇੱਕ ਜਗ੍ਹਾ ਮਿਲਣੀ ਚਾਹੀਦੀ ਹੈ ਜਿੱਥੇ ਅਸੀਂ ਆਪਦੀ ਖੁੱਲ੍ਹ ਕੇ ਆਪਦੀ ਗੱਲ ਕਰ ਰੱਖ ਸਕੀਏ। ਉਹ ਗੱਲ ਕਰਨ ਦਾ ਮੌਕਾ ਦੇਣਾ ਜਾਂ ਇਹ ਇਹ ਦੋ ਆਪਸ਼ਨਾਂ ਨੇ, ਉਹ ਤੁਸੀਂ ਚੁਣ ਲਓ, ਚਾਹੇ ਰੋਕ ਲਓ ਚਾਹੇ ਆਉਣ ਦੇ ਦਿਓ। ਜੇ ਰੋਕੋਗੇ ਤੁਸੀਂ ਗ੍ਰਿਫਤਾਰੀਆਂ ਕਰੋਗੇ, ਫਿਰ ਦੋਨੇ ਸਰਕਾਰਾਂ ਭਿੰਡੀਆਂ ਜਾਣਗੀਆਂ। ਜੇ ਰੋਕੋਗੇ ਤਾਂ ਟਕਰਾਅ ਹੋਊਗਾ, ਦੋਨਾਂ ਦੀ ਬਦਨਾਮੀ ਹੋਊਗੀ। ਉਹੀ ਗੱਲ ਹੋਊਗੀ ਜਿਹੜੀ ਤੁਸੀਂ ਫਿਰੋਜ਼ਪੁਰ ਦੇ ਵਿੱਚ ਕਹਿੰਦੇ ਸੀ ਵੀ ਮੋਦੀ ਦੇ ਆਉਣ ਤੇ ਐਂ ਹੋ ਗਿਆ, ਐਂ ਹੋ ਗਿਆ। ਇਹ ਜੇ ਨਹੀਂ ਆਉਣ ਇਹ ਹੋਣ ਦੇਣਾ, ਫਿਰ ਅਸੀਂ ਜਿਹੜੀ ਥਾਂ ਮੰਗਦੇ ਹਾਂ ਜਿੱਥੇ ਸਾਨੂੰ ਜਗ੍ਹਾ ਕੋਈ ਜਗ੍ਹਾ ਦੇ ਦਿਓ ਸਾਨੂੰ, ਉੱਥੇ ਆਪਦੀ ਗੱਲ ਇਕੱਠ ਕਰਕੇ ਆਪਦੀ ਗੱਲ ਕਰਾਂਗੇ। ਇਹਦੇ ਤੇ ਟਕਰਾਓ ਐਂ ਟਲ ਗਿਆ।